ਗੱਲਾਂ ਤੇਰੀਆਂ ਤੇ ਮੇਰੀਆਂ, ਗੱਲਾਂ ਤੇਰੀਆਂ ਮੇਰੀਆਂ, ਆਓ ਰਲ ਮਿਲ ਸਾਂਝਾਂ ਪਾਈਏ। ਗੱਲਾਂ ਤੇਰੀਆਂ ਤੇ ਮੇਰੀਆਂ, ਆਓ ਰਲ ਮਿਲ ਸਾਂਝਾਂ ਪਾਈਏ, ਤੇਰੀਆਂ ਮੇਰੀਆਂ।
ਆਡੀਓ ਲੈਵਲ ਕੁਰਸੀ ਤੁਹਾਡੀ ਠੀਕ ਹੈ?
ਹਾਂਜੀ, ਠੀਕ ਹੈ।
ਕਿ ਅਸੀਂ ਨੀਵੇਂ ਕਰ ਲਈਏ?
ਨਹੀਂ ਜੀ, ਨਹੀਂ, ਠੀਕ ਹੈ, ਠੀਕ ਹੈ, ਬਿਲਕੁਲ।
ਟਾਈਟ ਤਾਂ ਨਹੀਂ ਬਹੁਤ ਜ਼ਿਆਦਾ?
ਨਹੀਂ, ਅੱਜ ਅਸੀਂ ਉਸ ਸ਼ਖਸੀਅਤ ਨੂੰ ਤੁਹਾਡੇ ਨਾਲ ਮਿਲਾਉਣ ਜਾ ਰਹੇ ਹਾਂ।
ਹਾਂ, ਨਹੀਂ, ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਹਾਂ, ਰੱਖੋ, ਕੋਈ ਨਹੀਂ, ਸੌਖਾ ਜਿਹਾ ਰੱਖੋ।
ਹਾਂਜੀ, ਹਾਂਜੀ, ਠੀਕ ਹੈ। ਕਰਦੇ ਕਰਦੇ ਛੱਡ ਗਏ ਜੀ। ਹਾਂਜੀ, ਕਰੀਏ। ਅਸੀਂ ਉਹ ਸ਼ਖਸੀਅਤ, ਉਹ ਯਾਰ, ਕੈਮਰਾ ਤਾਂ ਚਲਾਇਆ ਨਹੀਂ। ਉਹ ਕੈਮਰਾ ਔਨ ਕਰ ਦਿਓ।
ਨਹੀਂ, ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਹਾਂਜੀ, ਰੈਡੀ? ਰੋਲਰ। ਠੀਕ ਹੈ। ਰਮਨ ਭਾਈ ਦਾ।
ਆਡੀਓ ਕੋਈ ਲੋੜ ਤਾਂ ਨਹੀਂ ਚੈੱਕ ਕਰਨ ਦੀ?
ਨਹੀਂ, ਨਹੀਂ। ਆਡੀਓ ਠੀਕ ਆ ਰਹੀ? ਉਹ ਚੈੱਕ ਕਰ ਲਓ ਭਰਾ, ਫਿਰ ਉਹੀ ਕੰਮ ਹੋ ਜਾਊਗਾ। ਤੂੰ ਭਰਾ ਚੈੱਕ ਕਰ ਲਾ ਆਡੀਓ, ਫਿਰ ਬਾਅਦ ਸਾਰੀ ਰਿਕਾਰਡਿੰਗ ਤੋਂ ਬਾਅਦ ਕਹੇਂਗਾ ਆਡੀਓ ਆਈ ਨਹੀਂ। ਉਹ ਵਿਹੜਾ ਭਾਗਾਂ ਵਾਲਾ ਹੁੰਦਾ ਹੈ, ਜਿੱਥੇ ਤੁਹਾਡੇ ਪਿਆਰੇ, ਜਿਹੜੇ ਸਾਰੀ ਜ਼ਿੰਦਗੀ ਤੁਹਾਡਾ ਰਾਹ ਦਸੇਰਾ ਬਣੇ ਹੋਣ, ਉਹ ਤੁਹਾਡੀਆਂ ਬਰੂਹਾਂ ਤੇ ਆਣ ਕੇ ਦਸਤਕ ਦੇਣ। ਚਾਅ ਚੜ੍ਹਨਾ ਤਾਂ ਸੁਭਾਵਿਕ ਹੈ। ਉਸ ਸ਼ਖਸੀਅਤ ਦੇ ਕੱਦ ਦੇ ਮੇਰੇ ਕੋਲ ਸ਼ਬਦ ਹੈ ਨਹੀਂ, ਪਰ ਦੁਨੀਆ ਉਹਨਾਂ ਦੀ ਸੁਰੀਲੀ ਤੇ ਪ੍ਰਭਾਵਸ਼ਾਲੀ ਆਵਾਜ਼ ਦੀ ਕਾਇਲ ਹੈ, ਆਸ਼ਿਕ ਹੈ। ਮੈਂ ਚਾਹਾਂਗਾ ਕਿ ਉਹ ਖੁਦ ਹੀ ਆਪਣਾ ਨਾਮ ਦੱਸਣ।
ਸਵਾਗਤ ਹੈ ਜੀ। ਰਮਨ ਕੁਮਾਰ ਹਾਜ਼ਰ ਹਾਂ ਇੱਕ ਵਾਰ ਫਿਰ ਬੁਲੇਟਿਨ ਦੀਆਂ ਚੋਣਵੀਆਂ ਖਬਰਾਂ।
ਅੱਜ ਵੀ ਜਦੋਂ 7 ਵਜੇ ਦੀਆਂ ਖਬਰਾਂ ਚੱਲਦੀਆਂ ਤੇ ਲੋਕੀ ਯਾਦ ਕਰਦੇ ਨੇ ਕਿ ਰਮਨ ਜੀ ਆ ਗਏ। ਹਰ ਥਾਂ ਦੇ ਉੱਤੇ ਨਿਊਜ਼ ਰੀਡਰ ਬਣ ਗਏ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਖਬਰ ਨੂੰ ਅਸੀਂ ਬੋਲਣਾ ਕਿੱਦਾਂ, ਪੇਸ਼ ਕਿੱਦਾਂ ਕਰਨਾ ਹੈ। ਆਓ ਭਾਜੀ ਨਾਲ ਕੁਝ ਗੱਲਾਂ ਕਰਦੇ ਹਾਂ। ਖੁਸ਼ੀ ਦੀ ਗੱਲ ਇਹ ਹੈ ਕਿ ਮੇਰਾ ਖਿਆਲ ਪਹਿਲੀ ਵਾਰ ਹੈ ਮਿਸਿਸ ਰਮਨ ਵੀ, ਉਹਨਾਂ ਦੀਆਂ ਵਿਸ਼ਿਜ਼, ਉਹਨਾਂ ਦੀਆਂ ਦੁਆਵਾਂ ਦਾ ਸਦਕਾ ਕਿ ਅੱਜ ਮੈਂ ਬੋਲਣ ਜੋਗਾ ਹੋਇਆ ਤੇ ਮੈਂ ਰਮਨ ਜੀ ਦਾ ਜੀ ਆਇਆਂ ਕਹਿਣਾ ਆਪਣੇ ਸਟੂਡੀਓ ਚ ਆਉਣ 'ਚ, ਔਨ ਸਕਾਈ ਸਟੂਡੀਓ ਦੇ ਆਉਣ 'ਚ। ਰਮਨ ਜੀ, ਬਹੁਤ ਬਹੁਤ ਧੰਨਵਾਦ। ਕੁਝ ਬੋਲ ਸਾਡੇ ਲਈ ਕਿ ਜ਼ਿੰਦਗੀ 'ਚ ਅਸੀਂ ਜੋ ਵੀ ਕਰ ਰਹੇ ਹਾਂ ਜਾਂ ਕਰਨਾ ਹੈ, ਸਾਨੂੰ ਉਹਦੇ ਲਈ ਹੋਰ ਕੀ ਦਿਸ਼ਾ ਨਿਰਦੇਸ਼ ਨੇ?
ਦੇਖੋ ਜੀ ਵਿੱਕੀ ਜੀ, ਸਭ ਤੋਂ ਪਹਿਲਾਂ ਤਾਂ ਮੈਂ ਆਪ ਜੀ ਦਾ ਸ਼ੁਕਰੀਆ ਅਦਾ ਕਰਦਾ ਜੀ। ਵਿੱਕੀ ਹੋਰਾਂ ਦੇ ਨਾਲ ਸਾਡੇ ਪੁਰਾਣੇ ਸਬੰਧ ਨੇ ਔਰ ਇਹ ਵੀ ਮੈਂ ਦੱਸਣਾ ਚਾਹੁੰਦਾ ਕਿ 5-4 ਸਾਲ ਤੋਂ ਅਸੀਂ ਥੋੜ੍ਹਾ ਜਿਹਾ ਜ਼ਿਆਦਾ ਨੇੜੇ ਰਹੇ ਹਾਂ। ਇਹਨਾਂ ਦੀ ਆਮਦ ਦੂਰਦਰਸ਼ਨ ਦੇ ਵਿੱਚ ਸਾਲਾਂ ਵਿੱਚ, ਸਾਲਾਂ ਤੋਂ ਨਹੀਂ ਰਹੀ, ਦਹਾਕਿਆਂ ਤੋਂ ਹੈ ਔਰ ਕੋਰੀਓਗ੍ਰਾਫੀ ਕਰਦੇ ਰਹੇ ਨੇ ਔਰ ਸਾਡੇ ਬਹੁਤ ਜ਼ਿਆਦਾ ਅਹਿਮ ਪ੍ਰੋਗਰਾਮ ਜਿਹੜੇ ਵੈਰਾਈਟੀ ਪ੍ਰੋਗਰਾਮ, ਐਂਟਰਟੇਨਮੈਂਟ ਪ੍ਰੋਗਰਾਮ ਨੇ, ਨਵੇਂ ਸਾਲ ਦੇ ਪ੍ਰੋਗਰਾਮ ਨੇ। ਮੈਨੂੰ ਤਾਂ ਰਿਟਾਇਰ ਹੋਇਆ ਲੰਮਾ ਸਮਾਂ ਹੋ ਗਿਆ ਹੈ। ਅੱਜ ਵੀ ਜਾ ਕੇ ਇਹ ਸਾਡੇ ਪ੍ਰੋਡਿਊਸਰ ਸਾਹਿਬਾਨ ਦੇ ਨਾਲ ਇਹ ਸਟੇਜ ਸਾਂਭਦੇ ਨੇ, ਰਿਹਰਸਲ ਕਰਵਾ ਰਹੇ ਹੁੰਦੇ ਨੇ। ਇਹਨਾਂ ਦੀਆਂ ਪਿਕਸ ਜਿਹੜੀਆਂ ਨੇ ਅਸੀਂ ਫੇਸਬੁੱਕ ਤੇ ਦੇਖਦੇ ਰਹਿੰਦੇ ਹਾਂ। ਆਪ ਜੀ ਨੇ ਗੱਲ ਕੀਤੀ ਹੈ ਕਿ ਸਾਨੂੰ ਦੱਸੋ, ਕੋਈ ਦਿਸ਼ਾ ਨਿਰਦੇਸ਼ ਦਿਓ, ਕੋਈ ਸਾਨੂੰ ਅੱਗੇ ਹੋਰ ਵਧਣ ਦਾ ਰਸਤਾ ਦੱਸੋ। ਇਹ ਤੁਸੀਂ ਇਹੋ ਜਿਹੀਆਂ ਗੱਲਾਂ ਨਾ ਕਰੋ, ਚੰਗੇ ਲੱਗਦੇ ਹੋ ਤੁਸੀਂ, ਮੇਰੇ ਹਾਣ ਦੇ ਹੋ, ਮੇਰੇ ਬਰਾਬਰ ਦੇ ਹੋ। ਹਾਂ, ਇਹ ਜ਼ਰੂਰ ਹੈ ਤੁਸੀਂ ਕੈਮਰੇ ਦੇ ਪਿੱਛੇ ਰਹੇ ਹੋ। ਰਹਿ ਗਈ ਗੱਲ ਜੇ ਫੇਰ ਵੀ ਕਿ ਕੁਝ ਦੱਸੋ, ਉਹ ਤੇ ਮੈਂ ਜੀ ਇਹਨਾਂ ਨੂੰ ਅੱਜ ਪਹਿਲਾਂ ਹੀ ਫੜ ਲਿਆ। ਇਹ ਚਾਹੁੰਦੇ ਸੀ ਕਿ ਇੱਕ ਫਾਰਮਲ ਐਂਕਰ ਨੂੰ ਬੁਲਾ ਕੇ ਇੰਟਰਵਿਊ ਕੀਤਾ ਜਾਵੇ। ਮੈਂ ਕਿਹਾ ਨਾ, ਤੁਸੀਂ ਬਹਿਣਾ, ਆਮ ਜਿਹੀਆਂ ਗੱਲਾਂ ਕਰਨੀਆਂ ਨੇ, ਆਪਾਂ ਨੂੰ ਕੋਈ ਰਸਮੀ ਤੌਰ ਤੇ ਅਜਿਹਾ ਕੁਝ ਨਹੀਂ ਕਰਨਾ। ਅਸੀਂ ਉੱਦਾਂ ਵੀ ਮਿਲਦੇ ਗਿਲਦੇ ਹਾਂ, ਗੱਲਾਂ ਕਰਦੇ ਹਾਂ, ਉੱਦਾਂ ਨਾਲ ਬਹਿ ਜਾਓ। ਤੇ ਜਦੋਂ ਸ਼ੁਰੂਆਤ ਕੀਤੀ ਤੇ ਪੈ ਗਈ, ਮੁਸ਼ਕਲ ਪੈਦਾ ਹੋ ਗਈ, ਪਹਿਲੀ ਲਾਈਨ ਤੇ ਰੁਕ ਗਏ, ਫਿਰ ਹੌਸਲਾ ਫੜਿਆ ਇਹਨਾਂ ਨੇ, ਫਿਰ ਸ਼ੁਰੂਆਤ ਕੀਤੀ। ਤੇ ਆਪਾਂ ਇਹਨਾਂ ਕੋਲੋਂ ਅੱਜ ਐਂਕਰਿੰਗ ਕਰਵਾਤੀ ਹੈ ਤੇ ਅੱਗੋਂ ਵੀ ਤੁਸੀਂ ਇਹਨਾਂ ਨੂੰ ਅਕਸਰ ਦੇਖਿਆ ਕਰੋਗੇ, ਇਹ ਕਿਸੇ ਐਂਕਰ ਦੀ, ਆਪਣੇ ਅਜ਼ੀਜ਼ ਦੀ ਉਡੀਕ ਨਹੀਂ ਕਰ ਰਹੇ, ਆਪ ਇੰਟਰਵਿਊ ਕਰ ਰਹੇ ਨੇ।
ਭਾਜੀ ਨੇ ਕਿਹਾ ਕਿ ਮੇਰੇ ਹਾਣ ਦੇ ਨੇ। ਬਿਲਕੁਲ ਸੱਚ ਹੈ ਕਿ ਮੈਂ ਭਾਜੀ ਦੇ ਹਾਣ ਦਾ ਹਾਂ, ਪਰ ਕਲਾ 'ਚ ਭਾਜੀ ਦੇ ਹਾਣ ਦਾ ਨਹੀਂ ਹੈ। ਉਮਰ 'ਚ ਤਾਂ ਮੈਂ ਹਾਣ ਦਾ ਹੋ ਸਕਦਾ ਹੈ। ਤੇ ਮੈਂ ਭਾਜੀ ਨੂੰ ਕਹੂੰਗਾ ਕਿ ਭਾਜੀ, ਇਹ ਦੱਸੋ ਕਿ ਤੁਸੀਂ ਜਦੋਂ ਦੂਰਦਰਸ਼ਨ ਦੇ ਨਾਲ ਲੋਕੀ ਜੁੜਦੇ ਸੀ, ਉਹ ਜ਼ਿਆਦਾਤਰ ਸੰਗੀਤ ਰਾਹੀਂ ਜੁੜਦੇ ਸੀ ਜਾਂ ਨਾਟਕ ਰਾਹੀਂ ਜੁੜਦੇ ਸੀ, ਤੁਸੀਂ ਖਬਰਾਂ ਦੇ ਨਾਲ ਕਿਉਂ ਜੁੜਨਾ ਸਬੱਬ ਬਣਿਆ?
ਲੋਕੀ, ਤੁਸੀਂ ਕਿਹਾ ਕਿ ਐਂਟਰਟੇਨਮੈਂਟ ਪ੍ਰੋਗਰਾਮਸ ਨਾਲ ਜੁੜਦੇ ਸੀ ਜ਼ਿਆਦਾ। ਇਹ ਹੁਣ ਤੁਸੀਂ ਜਿਹੜੇ ਲੋਕ ਪਾਰਟੀਸਿਪੇਟ ਕਰਨ ਆਉਂਦੇ, ਟੀਵੀ ਦੇ ਸਾਹਮਣੇ ਆਉਣਾ ਚਾਹੁੰਦੇ ਸਕਰੀਨ ਦੇ, ਉਹਨਾਂ ਦੀ ਗੱਲ ਕਰ ਰਹੇ ਹੋ?
ਹਾਂਜੀ, ਬਿਲਕੁਲ।
ਕਿਉਂਕਿ ਜੇ ਅਸੀਂ ਲੋਕਾਂ ਦੀ ਗੱਲ ਕਰੀਏ, ਉਹ ਫਿਰ ਮੈਨੂੰ ਕਹਿਣ ਦੇ ਵਿੱਚ ਕੋਈ ਸੰਕੋਚ ਨਹੀਂ ਹੈ। ਜੇ ਅਸੀਂ ਆਡੀਅੰਸ ਦੀ ਗੱਲ ਕਰੀਏ, ਉਹ ਦੂਰਦਰਸ਼ਨ ਦੇ ਨਾਲ ਜੇ ਜੁੜੇ ਸੀ ਨਾ, ਤੇ ਮੇਰੇ ਨਾਲ ਵੀ ਓਨਾ ਹੀ ਜੁੜੇ ਹੋਏ ਸੀ। ਲੋਕਾਂ ਦੀ ਗੱਲ ਕਰ ਰਿਹਾ।
ਹਾਂ, ਬਿਲਕੁਲ, ਬਿਲਕੁਲ। ਹੈਂ? ਉਹ ਹਾਲੇ ਵੀ ਜੁੜੇ ਆ ਜੀ।
ਉਹ ਮੁਹੱਬਤ ਮੈਨੂੰ ਅੱਜ ਵੀ ਵੇਖਣ ਨੂੰ ਮਿਲਦੀ ਹੈ। ਬਿਲਕੁਲ। ਜਿਹੜੀ ਗੱਲ ਤੁਸੀਂ ਪੁੱਛੀ ਹੈ ਨਿਊਜ਼ ਨੂੰ ਲੈ ਕੇ, ਅਕਸਰ ਲੋਕਾਂ ਨੂੰ ਹੁੰਦਾ ਨਾ, ਡਰਾਮਾਸ ਨੇ ਜਾਂ ਸਿੰਗਿੰਗ ਹੈ ਜਾਂ ਹੋਰ ਵੰਨਗੀਆਂ ਨੇ ਡਿਫਰੈਂਟ ਜਿਹੜੀਆਂ ਨੇ, ਤਾਂ ਉਹ ਮੇਰੇ ਲਈ ਬੜਾ ਸੁਭਾਵਿਕ ਜਿਹਾ ਸੀ। ਮੈਂ ਮਹਿਸੂਸ ਕਰਦਾ ਸੀ ਉਹਨਾਂ ਦਿਨਾਂ ਦੇ ਵਿੱਚ ਵੀ, ਮੈਂ ਪਿੱਛੇ ਚਲਾ ਜਾਂਦਾ 45-50 ਸਾਲ, ਤੇ ਮੈਨੂੰ ਬੜਾ ਨੈਚੁਰਲ ਜਿਹਾ ਲੱਗਦਾ ਸੀ ਕਿ as if I am meant for the delivery of news, presentation of news ਜਿਵੇਂ। ਤੇ ਜਦੋਂ ਮੈਂ ਕਿਤੇ ਇਤਫਾਕ ਬਣਿਆ, ਮੈਂ ਤੇ ਇੱਥੇ ਇਕੱਲਾ ਹੀ ਰਿਹਾ ਸਾਰੀ ਉਮਰ ਪਰਮਾਨੈਂਟ। ਸਾਡੇ ਢਿੱਲੋਂ ਹੋਰੀਂ ਰੇਡੀਓ 'ਚ ਵੀ ਇੱਥੇ ਕਾਫੀ ਸਮਾਂ ਇਹ ਨਾਲ ਰਹੇ ਸਾਡੇ ਔਰ ਨਿਊਜ਼ ਪ੍ਰੈਜ਼ੈਂਟ, ਹੋਰ ਲੋਕ ਵੀ ਸਾਡੇ ਪੈਨਲ ਤੇ ਸੀ। ਜਦੋਂ ਇੰਟਰਵਿਊ ਸੀ, ਸਮਾਂ ਸੀ ਪੁਰਾਣਾ 1978 ਦਾ, ਬੜੇ ਅੱਛੇ ਅੱਛੇ ਲੋਕ ਬੈਠੇ ਹੋਏ ਸੀ ਪੈਨਲ ਦੇ ਉੱਪਰ, ਸਾਡੇ ਡਾਇਰੈਕਟਰ ਤੋਂ ਇਲਾਵਾ ਹੋਰ ਲੋਕ, ਬਲਵੰਤ ਗਾਰਗੀ ਹੋਰੀਂ ਤੱਕ ਬੈਠੇ ਹੋਏ ਸੀ। ਵਾਹ। ਤੇ ਜਦੋਂ ਮੇਰੀ ਪੇਸ਼ਕਾਰੀ ਸੀ, ਸਕਰੀਨ ਟੈਸਟ ਸੀ, ਤਾਂ ਮੈਨੂੰ ਜਦੋਂ ਕਾਲ ਆਈ ਉਸ ਤੋਂ 7 ਦਿਨ ਪਹਿਲਾਂ, ਮੈਂ ਤੇ ਆਪਣੇ ਆਪ ਨੂੰ ਘਰ ਬੈਠੇ ਸਿਲੈਕਟ ਕਰ ਲਿਆ ਸੀ। ਮੈਂ ਕਿਹਾ ਮੇਰੇ ਵਰਗਾ ਕਰ ਹੀ ਕੋਈ ਨਹੀਂ ਸਕਦਾ।
ਬਹੁਤ ਅੱਛਾ।
ਤੇ ਇਹ ਜਿਹੜਾ ਤੁਹਾਡੀ ਗੱਲ ਦਾ ਜਵਾਬ ਹੈ ਕਿ why not something else, why not, why news only? ਮੈਨੂੰ ਸੀ ਮੇਰੇ ਵਾਸਤੇ ਹੈ ਨਿਊਜ਼, ਮੈਂ ਬਣਿਆ ਇਹਦੇ ਵਾਸਤੇ, ਮੈਂ ਇਸ ਪ੍ਰੈਜ਼ੈਂਟੇਸ਼ਨ ਵਾਸਤੇ ਬਣਿਆ।
ਤੁਸੀਂ ਭਾਜੀ ਮਹਿਸੂਸ ਕਰਦੇ ਹੋ ਜਿਹੜੇ ਅੱਜ ਕੱਲ੍ਹ ਨਿਊਜ਼ ਰੀਡਰ ਹੈ, ਜਿਸ ਤਰ੍ਹਾਂ ਉਹ ਬੋਲਦੇ ਆ ਜਾਂ ਉਹਨਾਂ ਦੀ ਪੇਸ਼ਕਾਰੀ ਹੈ, ਉਹ ਇਹ ਨਹੀਂ ਦੇਖਦੇ ਕਿ ਸੀਨ ਪਿੱਛੇ ਕਿਹੜਾ ਚੱਲ ਰਿਹਾ ਹੈ ਤੇ ਉਹਨਾਂ ਦੇ ਕੋਈ ਹਾਵ ਭਾਵ ਨਹੀਂ ਹੁੰਦੇ, ਇਹ ਲੱਗਦਾ ਕਿ ਜਿੱਦਾਂ ਪਹਾੜਾ ਪੜ੍ਹਦੇ ਪਏ ਆ। ਤੇ ਇਹਦੇ 'ਚ ਤੇ ਜਦੋਂ ਤੁਸੀਂ ਕਰਦੇ ਸੀ, ਕੋਈ ਫਰਕ ਤੁਹਾਨੂੰ ਲੱਗਦਾ ਹੈ?
ਇਹ ਫਰਕ ਹੀ ਫਰਕ ਹੈ ਸਾਡੀ ਨਿਊਜ਼ ਦੇ ਵਿੱਚ। ਮੈਂ ਕਹਾਂਗਾ ਕਿ ਦੇਖੋ, ਇੰਪਰੂਵ ਤਾਂ ਬਹੁਤ ਕੁਝ ਹੋਇਆ, ਐਕਚੁਅਲੀ ਬਹੁਤ ਜ਼ਿਆਦਾ ਇੰਪਰੂਵ ਹੋਇਆ ਹੈ। ਵਾਈ? Because ਸਾਡਾ ਬਹੁਤ ਕੁਝ ਕਰਕੇ ਵੀ ਨਾ ਨਿਊਜ਼ ਪੈਟਰਨ ਜਿਹੜਾ ਸੀ ਨਾ ਰੇਡੀਓ ਦਾ ਸੀ ਔਰ ਨਿਊਜ਼ ਆਪ ਨਹੀਂ ਸੀ ਬੋਲਦੀ, ਹੈ ਨਾ? ਨਿਊਜ਼ ਜਦੋਂ ਮੈਂ ਆਪ ਬੋਲਣ ਦੀ ਗੱਲ ਕਰਦਾ, ਇਨ ਦਾ ਸੈਂਸ ਕਿ ਜਿਹੜੀ ਫੀਲਡ ਰਿਪੋਰਟਿੰਗ ਹੁੰਦੀ ਹੈ ਨਾ, ਜਿਵੇਂ ਖਾਸ ਤੌਰ ਤੇ ਤੁਸੀਂ ਮੌਕੇ ਤੋਂ ਰਿਪੋਰਟ ਕਰਦੇ ਹੋ, maybe there is a fire accident, fire incident or any other event which is taken place. ਕਈ ਵਾਰੀ ਤਾਂ ਉਹ ਇਵੋਲਵਿੰਗ ਸਿਚੁਏਸ਼ਨਸ ਵੀ ਹੁੰਦੀਆਂ ਨੇ ਤੇ ਉਹ that is being reported from the field, ਹੈ ਨਾ? ਮੌਕੇ ਤੇ ਅਸੀਂ ਅੱਜ ਵੀ ਹਰ ਚੈਨਲ ਕਰ ਰਿਹਾ ਹੁੰਦਾ, ਬੜੀ ਨਾਰਮਲ ਜਿਹੀ ਗੱਲ ਹੈ ਕਿ ਤੁਸੀਂ ਇਵੈਂਟ ਕੋਲ ਪਹੁੰਚੇ ਹੁੰਦੇ ਹੋ, ਵਾਰਦਾਤ ਤੇ ਪਹੁੰਚੇ ਹੁੰਦੇ ਹੋ ਜਾਂ ਹੋਰ ਕਈ ਤਰ੍ਹਾਂ ਦੀਆਂ ਨਿਊਜ਼ ਅਜਿਹੀਆਂ ਹੋ ਸਕਦੀਆਂ ਨੇ। ਕਿਉਂਕਿ ਮਾਹੌਲ ਜਿਹੜਾ ਹੈ ਬੜਾ ਇਨਫਾਰਮਲ ਹੈ, ਅਸੀਂ ਆਪਸ 'ਚ ਗੱਲਾਂ ਪਏ ਕਰਦੇ ਹਾਂ ਤੇ ਮੈਂ, ਜੇ ਸਾਡਾ ਜੀ ਸਟੂਡੀਓ ਦੂਰਦਰਸ਼ਨ ਦਾ ਹੁੰਦਾ ਨਾ, ਤਾਂ ਹੁਣ ਤੱਕ ਅਜਿਹੀ ਆਵਾਜ਼ ਆਉਂਦੀ ਤੇ ਮੈਨੂੰ ਝਟਕਾਂ ਪੈ ਗਈਆਂ ਹੋਣੀਆਂ ਸੀ ਕਿ ਤੈਨੂੰ ਇੰਨਾ ਹੀ ਨਹੀਂ ਪਤਾ ਯਾਰ, ਮੋਬਾਈਲ ਬੰਦ ਕਰਕੇ ਅੰਦਰ ਜਾਈਦਾ। So since we are sitting little informally, I would like ਕਿ ਮੇਰੀ ਆਵਾਜ਼ ਜਿਹੜੀ ਹੈ, ਮੋਬਾਈਲ ਵੀ ਨਵਾਂ ਹੈ ਜੀ, ਔਰ ਮੈਂ ਇਹਦਾ ਪੂਰੀ ਇਹਦੀ ਸਿੱਖਿਆ ਨਹੀਂ ਇਹਨੂੰ, ਇਹ ਸਾਇਲੈਂਟ ਕਿੱਥੋਂ ਹੁੰਦਾ, ਮੈਂ ਆਵਾਜ਼ ਨੀਵੀਂ ਕਰ ਲੈਣਾ ਜਦ ਤੱਕ। ਤੋ ਤੁਹਾਡੀ ਗੱਲ ਤੇ ਆ ਜਾਣਾ। ਔਰ ਉਹ ਹਾਂ, ਇਹ ਜ਼ਰੂਰ ਹੈ ਕਿ ਕਿਉਂਕਿ ਇੰਨਾ ਜ਼ਿਆਦਾ ਹੜ੍ਹ ਆਇਆ ਹੋਇਆ ਹੈ, ਜਿਵੇਂ ਹੁਣ ਤੁਹਾਡਾ ਚੈਨਲ ਹੈ on Sky TV and radio, ਔਰ ਜਦੋਂ ਤੁਸੀਂ ਆਪਣੇ, ਜੇ ਮੈਂ ਸਹੀ ਯਾਦ ਕਰ ਰਿਹਾ, ਜਦੋਂ ਸ਼੍ਰੀਮਤੀ ਵਿੱਕੀ ਉਹਨਾਂ ਦੀ ਵਾਈਫ ਵੀ ਪਿੱਛੇ ਖੜੇ ਜੀ ਕੈਮਰੇ ਦੇ, ਤੇ ਜਦੋਂ ਤੁਸੀਂ ਰਲ ਕੇ ਨਾਂ ਪਲਾਨ ਕਰਦੇ ਪਏ ਸੀ, ਮੈਨੂੰ ਯਾਦ ਹੈ, ਮੈਂ ਇੱਕ ਵਾਰੀ ਤੁਹਾਡੇ ਕੋਲੋਂ ਸੁਣਿਆ ਸੀ, ਤੇ ਤੁਹਾਨੂੰ ਕਿੰਨੀ ਮੁਸ਼ਕਲ ਆ ਰਹੀ ਸੀ ਨਾਂ ਰੱਖਣ ਦੇ ਵਿੱਚ, ਕਿ ਜਿਹੜਾ ਵੀ ਨਾਂ ਤੁਸੀਂ ਰੱਖਣਾ ਚਾਹੁੰਦੇ ਹੋ ਆਲਰੇਡੀ ਰਜਿਸਟਰਡ ਹੈਗਾ। ਮੈਂ ਠੀਕ ਬੋਲ ਰਿਹਾ?
ਬਿਲਕੁਲ।
ਜਿਹੜਾ ਤੁਸੀਂ ਨਾਂ ਰੱਖਣਾ ਚਾਹੁੰਦੇ ਹੋ ਆਲਰੇਡੀ ਰਜਿਸਟਰਡ ਹੈਗਾ। So somehow you found the name of your channel.
ਸੋ ਮੇਰਾ ਭਾਵ ਕਹਿਣ ਦਾ ਕਿ ਇੰਨਾ ਜ਼ਿਆਦਾ ਰਸ਼ ਹੋ ਗਿਆ ਹੈ। ਇੱਕ ਤੇ ਟੀਵੀ ਚੈਨਲ ਦਾ ਪਹਿਲੋਂ ਹੋ ਗਿਆ ਸੀ, ਹੁਣ ਸੋਸ਼ਲ ਮੀਡੀਆ the and ਕੋਈ ਨਹੀਂ ਹੈਗਾ, ਉਹ ਫੇਸਬੁੱਕ ਜਾਂ ਯੂਟਿਊਬ ਹੈ, ਤਾਂ ਉਹਦੇ ਵਿੱਚ ਹਰ ਕੋਈ ਆਪਣੀ ਪਛਾਣ ਬਣਾਉਣ ਦੀ ਕੋਸ਼ਿਸ਼ ਕਰ ਰਿਹਾ। ਤੇ ਉਹਦੇ 'ਚ ਕਈ ਵਾਰੀ ਅਸੀਂ ਦੇਖਦੇ ਹਾਂ ਨਿਊਜ਼ ਦੇ ਵਿੱਚ ਪ੍ਰੈਜ਼ੈਂਟਰ ਐਵੇਂ ਚੱਲੀ ਜਾ ਰਹੇ ਨੇ, ਉਹ ਇਉਂ ਬੋਲਦੇ ਪਏ ਨਿਊਜ਼ ਤੇ ਜਿਵੇਂ ਉਹ ਪਿੱਛ ਕਲਾਸ ਤੇ ਜੇ 20 ਬੈਂਚਾਂ ਵਾਲੀ ਲਾਈਨਾਂ ਵਾਲੀ ਕਲਾਸ ਹੈ, 20 ਰੋਜ਼ ਹੈਗੀਆਂ ਨੇ, ਤੇ ਜਿਵੇਂ ਪਿਛਲੀ ਰੋ 'ਚ ਬੈਠੇ ਹੋਏ ਜਾਂ ਹਾਲ 'ਚ ਬੈਠੇ ਹੋਏ, ਆਖਰੀ ਰੋ 'ਚ ਬੈਠੇ ਹੋਏ ਲੋਕਾਂ ਨੂੰ ਤੁਸੀਂ ਉਹ ਇੰਨਾ ਉੱਚੀ ਬੋਲਣ ਦੀ ਲੋੜ ਨਹੀਂ ਹੈ ਯਾਰ, ਮਾਈਕ ਲੱਗਿਆ ਹੋਇਆ ਨਾ, it's sufficient. You must always keep in mind that whosoever is watching you, he is or she is sitting in the room. ਉਹ ਕਮਰੇ 'ਚ ਬੈਠਾ ਹੋਇਆ ਹੈ ਤੇ ਕਮਰਾ 10-15 ਫੁੱਟ ਤੋਂ 18 ਫੁੱਟ ਤੋਂ ਵੱਡਾ ਨਹੀਂ ਹੁੰਦਾ। ਸੋ ਉਹ ਫਰਕ ਹੈ। ਹਾਂ, ਫਰਕ ਸਾਡੇ ਵੇਲੇ ਨਿਊਜ਼ ਥੋੜ੍ਹੀ ਜਿਹੀ ਸੀ, ਮੋਰ ਸਕ੍ਰਿਪਟ ਬੇਸਡ ਹੁੰਦੀਆਂ ਸੀ, ਸਕ੍ਰਿਪਟ ਅੱਜ ਵੀ ਲਿਖੀ ਜਾਂਦੀ ਹੈ, ਹੈ ਨਾ?
ਬਿਲਕੁਲ, ਬਿਲਕੁਲ।
ਲੇਕਿਨ ਰਿਪੋਰਟਿੰਗ ਬਹੁਤ ਵੱਧ ਗਈ ਹੈ, ਹੈ ਨਾ? ਰਿਪੋਰਟਿੰਗ ਬਹੁਤ ਵੱਧ ਗਈ ਹੈ, ਰੌਲਾ ਵੀ ਬਹੁਤ ਵੱਧ ਗਿਆ ਹੈ।
ਬਿਲਕੁਲ, ਬਿਲਕੁਲ। ਤੇ ਜਦੋਂ ਤੁਸੀਂ ਦੂਰਦਰਸ਼ਨ ਚ ਆਏ, ਇਹ ਮੈਰਿਜ ਤੋਂ ਬਾਅਦ ਆਏ ਸੀ ਕਿ ਮੈਰਿਜ ਤੋਂ ਪਹਿਲਾਂ ਆਏ?
ਮੈਂ ਉੱਥੇ 5-7 ਮਿੰਟ ਗੱਲ ਕਰਦਿਆਂ ਹੋਵੇ ਤੇ ਮੈਂ ਲੱਗਾ ਸੀ ਕਹਿਣ, ਜਦੋਂ ਮੈਂ ਦੂਰਦਰਸ਼ਨ ਚ ਆਏ, ਪੁੱਛ ਲਵੋ ਵਿਆਹੇ ਸੀ ਕਿ ਨਹੀਂ ਸੀ ਵਿਆਹੇ। ਜਿਹੜਾ ਸਵਾਲ ਜਿਹੜਾ ਹੈ ਤੁਹਾਨੂੰ ਕਰਨਾ ਚਾਹੀਦਾ, ਮੈਨੂੰ ਲੱਗਦਾ ਕਿ ਮੈਂ ਹੀ ਕਰ ਦਵਾਂ। ਤੇ ਇਹਨਾਂ ਨੂੰ ਪੁੱਛ ਲਓ ਨਾ ਫਿਰ ਹੁਣ।
ਹਾਂਜੀ।
ਇਹਨਾਂ ਨੂੰ ਪੁੱਛ ਲਓ।
ਤੇ ਭਾਜੀ, ਤੁਸੀਂ ਇਹ ਦੱਸੋ ਕਿ ਭਾਜੀ ਦੇ ਆਵਾਜ਼ ਦੇ ਅੱਜ ਵੀ ਸਾਰੇ ਆਸ਼ਿਕ ਹੈ, ਕਿ ਤੁਸੀਂ ਵੀ ਭਾਜੀ ਦੀ ਆਵਾਜ਼ ਦੇ ਆਸ਼ਿਕ ਸੀ?
ਨਹੀਂ, ਆਮ ਲੋਕਾਂ ਵਾਂਗਣ ਅਸੀਂ ਵੀ ਖਬਰਾਂ ਹੀ ਸੁਣੀ ਦੀਆਂ ਹੁੰਦੀਆਂ ਸੀਗੀਆਂ, ਪਰ ਜਦੋਂ ਪਤਾ ਲੱਗਿਆ ਸੀਗਾ, ਅੱਛਾ, ਉਹਦੇ ਨਾਲ ਵਿਆਹ ਹੋ ਰਿਹਾ ਹੈ, ਤੇ ਥੋੜ੍ਹਾ ਜਿਹਾ ਮੈਂ, ਮਤਲਬ ਕਹਿ ਲਓ ਨਾ ਕਿ ਸ਼ਰਮ ਨਾਲ
ਸਿਮਟ ਗਏ ਜ਼ਰਾ, कुछ यूं बात कर लीजिए।
ਈਵਨ ਕਾਲਜ ਦੇ ਵਿੱਚ ਜਦੋਂ ਮੈਂ ਸੀਗੀ, ਮੈਂ ਉਦੋਂ ਪੜ੍ਹਦੀ ਸੀਗੀ। ਅੱਛਾ। ਤੇ ਮੈਂ ਤਾਂ ਕਿਸੇ ਨੂੰ ਪਤਾ ਹੀ ਨਹੀਂ ਲੱਗਣ ਦਿੱਤਾ ਕਿ ਵੀ ਮੇਰੀ ਜਿਹੜੀ ਸ਼ਾਦੀ ਹੈਗੀ ਹੈ, ਇਸ ਬੰਦੇ ਨਾਲ ਹੋਈ ਹੈ। ਹਾਂ, ਮਤਲਬ ਮੈਨੂੰ ਇੰਨੀ ਕੁ ਜ਼ਿਆਦਾ ਸ਼ਰਮ ਆਉਂਦੀ ਸੀ।
ਜੇਕਰ ਮੈਂ ਵੀ ਕਿਤੇ ਇਹਨਾਂ ਦੇ ਉਹਨਾਂ ਦਿਨਾਂ ਵਿੱਚ ਬੀਐਡ ਕਾਲਜ ਪਹੁੰਚ ਗਿਆ ਤੇ ਬਿਫੋਰ ਮੈਰਿਜ, ਤੋ ਇਹ ਮੇਰੇ ਖਿਆਲ ਦੇ ਨਾਲ ਇਹਨਾਂ ਵਾਸਤੇ ਉਹ ਬੜੇ, ਜਦੋਂ ਪਤਾ ਲੱਗਾ, ਮੈਂ ਪ੍ਰਿੰਸੀਪਲ ਚਲਾ ਗਿਆ ਸੀ, ਪ੍ਰਿੰਸੀਪਲ ਕੋਲ ਹੀ, ਗਰਲਸ ਕਾਲਜ ਹੈ, ਬੀਐਡ ਕਾਲਜ ਹੈ ਔਰ ਪ੍ਰਿੰਸੀਪਲ ਹੈ ਔਰ ਆਪਣੇ ਕਿਸਮ ਦਾ ਡਿਸਿਪਲਿਨ ਹੋਏਗਾ ਔਰ ਖਾਸ ਤੌਰ ਤੇ ਉਹਨਾਂ ਦਿਨਾਂ ਦੇ ਵਿੱਚ, so whenever she would come to know about this, must be lot embarrassing for her, I tell you.
ਤੇ ਭਾਜੀ, ਬੱਚਿਆਂ ਨੂੰ ਵੀ ਹੈ ਇਹ ਸ਼ੌਂਕ ਜਿਹੜਾ ਤੁਹਾਡੇ ਅੰਦਰ ਟੈਲੈਂਟ ਹੈ, ਬੱਚਿਆਂ 'ਚ ਹੈ?
ਨਹੀਂ, ਮੈਂ ਹੁਣੇ ਆਪਣੇ ਪੋਤੇ ਦੀ ਫੋਟੋ, ਤਸਵੀਰ ਦੇਖ ਰਿਹਾ ਸੀ ਜੀ, ਇਹਨਾਂ ਦੇ ਘਰ ਪਹੁੰਚੇ ਹਾਂ ਤੇ ਕਪੂਰਥਲਾ ਬੈਠੇ ਹੋਏ ਹਾਂ, ਜਲੰਧਰ ਤੋਂ ਆਏ ਹਾਂ, ਲੰਚ ਸਾਡਾ ਅੱਜ ਇੱਧਰ ਹੈ। ਤੇ ਮੈਂ ਬੇਟੇ ਦੀ ਫੋਟੋ ਦੇਖ ਰਿਹਾ ਸੀ, ਉਹਨੇ ਹੁਣੇ ਗੁੜਗਾਂਵ ਤੋਂ ਭੇਜੀ ਹੈ। ਤੇ ਤਿੰਨ ਚਾਰ ਤਸਵੀਰਾਂ ਨੇ, ਕਿਸੇ ਉਹ ਫੰਕਸ਼ਨ 'ਚ ਗਏ ਹੋਏ ਨੇ, ਉੱਥੇ ਮੈਂ ਦੇਖ ਰਿਹਾ ਸੀ ਸ਼ਬਦ ਕੀਰਤਨ ਵੀ ਹੋ ਰਿਹਾ, ਕੁਝ ਹੋਰ ਤਸਵੀਰਾਂ ਵੀ ਨੇ। ਆਖਰੀ ਤਸਵੀਰ ਵਿੱਚ ਮੇਰਾ ਪੋਤਾ ਹੈ ਉਹ ਚੈਸ ਬੋਰਡ ਤੇ ਬੈਠਾ ਹੋਇਆ ਹੈ। ਅੱਛਾ। ਉਹ ਚੈਸ ਖੇਡ ਰਿਹਾ ਹੈ। ਉਹਦੀ ਛੋਟੀ ਉਮਰ ਹੈ, ਕਰੀਬ 6 ਸਾਲ ਦਾ ਹੀ ਹੋਇਆ, ਸੱਤਵੇਂ ਵਿੱਚ ਪਿਆ ਹੈ, ਬਟ ਉਹ ਸਾਲ ਤੋਂ ਚੈਸ ਖੇਡ ਰਿਹਾ। ਅੱਛਾ। 2 ਦਿਨ ਪਹਿਲਾਂ ਮੈਂ ਤਸਵੀਰ ਦੇਖੀ, ਸ਼ਾਇਦ ਕੱਲ੍ਹ ਦੀ ਗੱਲ ਹੈ, ਉਹਨੇ ਪਾਈ ਹੋਈ ਸੀ ਤੇ ਉਹ ਛੋਟਾ ਜਿਹੜਾ ਬੇਟਾ ਹੈ ਉਹਨੂੰ, ਮੇਰਾ ਬੇਟਾ ਜਿਹੜਾ ਅੱਛਾ ਬੈਡਮਿੰਟਨ ਵੀ ਖੇਡਦਾ ਰਿਹਾ, ਤੇ ਉਹ ਆਪਣੇ ਬੇਟੇ ਨੂੰ, ਯਾਨੀ ਕਿ ਮੇਰੇ ਪੋਤੇ ਨੂੰ, ਉਹ ਪੁਸ਼ ਅਪਸ, ਡੰਡ ਲਾਉਣ ਦੀ ਕੋਸ਼ਿਸ਼ ਕਰ ਰਿਹਾ। ਨਾਲ ਮੈਸੇਜ ਪਾ ਰਿਹਾ, "ਪਾਪਾ, ਇਹਦੀਆਂ ਜਿਹੜੀਆਂ ਬਾਹਾਂ ਨੇ ਨਾ, ਬਾਹਰ ਨੂੰ ਨੇ, ਅੰਦਰ ਕਰਨੀਆਂ ਜ਼ਰਾ।" ਉਹ ਮੈਂ ਕਿਹਾ, "ਨਹੀਂ, ਹੋ ਜਾਣਗੀਆਂ ਹੌਲੀ ਹੌਲੀ।" ਆ ਰਹਿ ਗਈ, ਮੇਰੀ ਪੋਤੀ ਵੀ ਹੈ, ਛੋਟੀ ਹੈ, 10-11 ਸਾਲ ਦੀ ਹੈ, ਪਰ ਜਿਹੜੀ ਗੱਲ ਇਸ ਪਾਸੇ ਆਉਣ ਦੀ ਹੈ, ਉਹ ਅਜਿਹੇ ਇਸ਼ਾਰੇ ਤਾਂ ਫਿਲਹਾਲ ਨਹੀਂ ਮਿਲਦੇ ਪਏ ਮੈਨੂੰ ਕੋਈ। ਬਾਕੀ ਅਜੇ ਉਹਨਾਂ ਨੇ ਗਰੋ ਕਰਨਾ, ਇਨ ਦਾ ਮੀਨਵਾਈਲ ਕਿਸ ਪਾਸੇ ਗਾਂਹ ਤੁਰਦੇ ਚਲੇ ਜਾਂਦੇ ਆ, time will decide, time will decide.
ਤੇ ਭਾਬੀ ਜੀ, ਤੁਸੀਂ ਕੀ ਇਹ ਪਸੰਦ ਕਰਦੇ ਹੋ ਕਿ ਜਿਹੜੇ ਬੱਚੇ ਹੈ, ਹਾਂਜੀ, ਉਹ ਆਪਣੇ ਦਾਦਾ ਜੀ ਵਾਂਗੂ ਇੱਕ ਬਹੁਤ ਨਾਮ ਕਮਾਣ ਜਾਂ ਇਸ ਫੀਲਡ ਚ ਆਉਣ?
ਹਾਂ, ਨਹੀਂ, ਜੇ ਉਹਨਾਂ ਦੀ ਇਸ ਪਾਸੇ ਹੈ, ਇਨਕਲੀਨੇਸ਼ਨ ਹੈਗੀ ਹੈ ਤੇ ਜ਼ਰੂਰ ਆਉਣ।
ਇਹੋ ਜਿਹੀ ਕੋਈ ਬੰਦਿਸ਼ ਨਹੀਂ ਕਿ ਨਹੀਂ, ਮੀਡੀਆ ਚ ਨਹੀਂ ਆਉਣਾ?
ਨਹੀਂ, ਨਹੀਂ, ਐਸਾ ਕੁਝ ਨਹੀਂ ਹੈ। ਉਹ ਬੱਚਿਆਂ ਦੀ ਚੁਆਇਸ ਹੈਗੀ ਹੈ, ਜਿੱਧਰ ਵੀ ਆਣਾ ਚਾਹਣ।
Thank you ਭਾਜੀ, ਰਮਨ ਭਾਜੀ, ਭਾਬੀ, ਬਹੁਤ ਬਹੁਤ thank you. ਇਹ ਇੰਟਰਵਿਊ ਨਹੀਂ ਸੀ, ਇੱਕ ਇਹ ਕਲਾਸ ਸੀ ਵਿੱਕੀ ਦੀ, ਜਿਹੜੀ ਅਕਸਰ ਹੀ ਰਮਨ ਭਾਜੀ ਮੇਰੇ ਲਾਉਂਦੇ ਰਹੇ ਆ ਤੇ ਉਹ ਕਲਾਸ ਕਰਕੇ ਅੱਜ ਮੈਂ ਇੱਥੇ ਪਹੁੰਚਿਆ ਸੀ। ਸ਼ਾਇਦ ਇਹਨਾਂ ਨੂੰ ਫਿਰ ਲੱਗਾ ਕਿ ਇਹਨੂੰ ਹਾਲੇ ਵੀ ਸਮਝਾਉਣ ਦੀ ਲੋੜ ਹੈ, ਇਸ ਕਰਕੇ ਅੱਜ ਉਚੇਚਾ ਆਏ ਆ ਤੇ ਅੱਜ ਫਿਰ ਮੈਨੂੰ ਸਮਝਾ ਕੇ ਜਾ ਰਹੇ ਆ। ਤੇ ਜੋ ਵੀ ਅੱਜ ਇਹਨਾਂ ਨੇ ਗੱਲਾਂ ਕੀਤੀਆਂ ਰਮਨ ਭਾਜੀ ਨੇ, ਮੈਂ ਭਾਜੀ ਦਾ ਧੰਨਵਾਦ ਕਰਦਾ ਹੀ ਕਰਦਾ, ਖਾਸ ਕਰਕੇ ਮੈਂ ਭਾਬੀ ਜੀ ਦਾ ਜ਼ਰੂਰ ਕਰਦਾ। ਭਾਬੀ ਜੀ ਮੇਰੇ ਖਿਆਲ ਪਹਿਲੀ ਵਾਰ ਹੀ ਚੈਨਲ ਤੇ ਆਣਗੇ। ਭਾਬੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਪਹਿਲੀ ਵਾਰ ਹੀ ਹੈ, ਮੈਂ ਫਸਟ ਟਾਈਮ ਹੀ ਕੈਮਰੇ ਦੇ ਸਾਹਮਣੇ।
ਨਹੀਂ, ਇਸ ਤਰ੍ਹਾਂ ਤਾਂ ਨਹੀਂ ਹੈ। ਇੱਕ ਵਾਰੀ ਕੋਈ ਬਜਟ ਆਇਆ ਸੀ, ਉਹਦੇ ਬਾਰੇ ਅਸੀਂ ਨਿਊਜ਼ ਰਿਪੋਰਟਿੰਗ ਕਰਨੀ ਸੀ, ਅਸੀਂ ਦੂਰਦਰਸ਼ਨ ਦੀ ਸਟਾਫ ਕਾਲੋਨੀ ਵਿੱਚ ਰਹਿੰਦੇ ਸੀ। ਬਜਟ ਤੇ ਲੋਕਾਂ ਦੇ ਰਿਐਕਸ਼ਨ ਲੈਣੇ ਸੀ। ਤੇ ਉਹਦੇ ਵਿੱਚ ਮੈਂ ਇੱਕ ਵਾਰੀ ਇਹਨਾਂ ਦਾ ਰਿਐਕਸ਼ਨ ਵੀ ਰਿਕਾਰਡ ਕੀਤਾ ਸੀ, ਨਿਊਜ਼ ਦੇ ਵਿੱਚ ਚਲਾਇਆ ਸੀ। ਹਾਂ, ਸਟੂਡੀਓ ਵਿੱਚ ਪਹਿਲਾਂ ਇਸ ਤਰ੍ਹਾਂ ਬੈਠੇ ਨੇ। ਅੱਛਾ। ਇਹ ਤੁਹਾਡੇ ਸ਼੍ਰੀਮਤੀ ਜਿਹੜੇ ਕੈਮਰੇ ਦੇ ਪਿੱਛੇ ਬੈਠੇ ਖੜੇ ਨੇ, ਜਿਨ੍ਹਾਂ ਨੂੰ ਅਸੀਂ ਪਹਿਲਾਂ ਮਿਲ ਚੁੱਕੇ ਹਾਂ। ਆਪ ਜੀ ਦਾ ਨਾਮ ਪਰਮਜੀਤ ਕੌਰ ਹੈ। ਕਿਉਂਕਿ ਮੈਂ ਇਹ ਗੱਲ ਕਹਿਣ ਜਾ ਰਿਹਾ ਸੀ ਕਿ ਜਿੱਦਾਂ ਤੁਸੀਂ ਇਹ ਇੰਟਰਵਿਊ ਦੇ ਵਿੱਚ ਬਿਠਾ ਲਿਆ ਸਾਨੂੰ, ਆਉਣ ਤੇ ਬੁਲਾਇਆ, ਲੰਚ ਵਾਸਤੇ ਹੋਇਆ ਸੀ ਜੀ ਇਹਨਾਂ ਨੇ, ਤੇ ਉਹ ਮੈਂ ਬਦਲਾ ਲੈਣ ਦੀ ਕੋਸ਼ਿਸ਼ ਕਰਾਂਗਾ ਕਿ ਇਹਨਾਂ ਦੀ ਸ਼੍ਰੀਮਤੀ ਪਰਮਜੀਤ ਕੌਰ ਹੋਰਾਂ ਦਾ ਇੰਟਰਵਿਊ ਲਵਾਂ। ਇਹ ਬਾਰ-ਬਾਰ ਭਾਬੀ ਜੀ ਕਹਿ ਰਹੇ, ਭਾਬੀ ਜੀ ਕਹਿ ਰਹੇ, ਤੁਹਾਨੂੰ ਨਾਂ ਯਾਦ ਹੈ ਇਹਨਾਂ ਦਾ? ਨਹੀਂ।
ਨਾਂ ਨੂੰ ਕੀ ਕਰਨਾ ਜੀ?
ਇਹਦੇ ਪਿੱਛੇ ਮੈਂ ਕਿਹਾ ਕਿ ਮੇਰੇ ਕੋਲੋਂ ਗਲਤੀ ਨਾਲ ਮੈਂ ਪਰਮਜੀਤ ਨਾਂ ਤੁਹਾਡੀ ਸ਼੍ਰੀਮਤੀ ਦਾ ਲੈ ਲਿਆ। ਇਹ ਇੰਦੂ ਹੋਣੀ ਤੇ ਮੈਂ ਹੋ ਗਏ। ਹੁਣ ਮੇਰੀ ਕੋਸ਼ਿਸ਼ ਹੋਏਗੀ ਜੀ ਮੈਂ ਇਹਨਾਂ ਨੂੰ ਵੱਖਰਾ ਇੰਟਰਵਿਊ ਕਰਾਂ, 5 ਮਿੰਟ ਗੱਲ ਕਰਾਂਗਾ। ਉਹਦੇ 'ਚ ਕੋਸ਼ਿਸ਼ ਇਹ ਹੋਏਗੀ ਕਿ because ਤੁਸੀਂ ਇਹਨਾਂ ਨੂੰ, his wife Paramjit ਹੋਰਾਂ ਨੂੰ, ਪਰਮਜੀਤ ਕੌਰ ਹੋਰਾਂ ਨੂੰ ਤੁਸੀਂ ਰੈਗੂਲਰ ਆਪਣਾ ON SKY TV radio ਤੇ ਇਹਨਾਂ ਦੀ ਆਵਾਜ਼ ਸੁਣਦੇ ਹੋ। ਕਦੇ ਗੀਤ ਵੀ ਹੁੰਦਾ ਹੈ, ਕਿਤੇ ਸ਼ਬਦ ਗਾ ਰਹੇ ਹੁੰਦੇ ਨੇ। ਮਿਠਾਸ ਐਡੀ ਡਾਢੀ ਹੈ, ਰਜਵੀਂ ਹੈ, ਖੂਬਸੂਰਤ ਹੈ, ਮਿਠਾਸ ਵਾਲੀ ਹੈ, ਮਨ ਨੂੰ ਮੋਹਣ ਵਾਲੀ ਹੈ। ਉਹ 2-4 ਮਿੰਟ ਇਸ ਤੋਂ ਬਾਅਦ ਤੁਹਾਡੇ ਨਾਲ ਰਿਵੈਂਜ, ਬਦਲਾ ਲੈਂਦੇ ਹੋਇਆਂ ਮੈਂ ਵੀ ਇੰਟਰਵਿਊ ਕਰਾਂਗਾ।
ਠੀਕ ਹੈ, ਬਹੁਤ ਬਹੁਤ ਧੰਨਵਾਦ।
Thank you.
Thank you.
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ON SKY TV ਦੇ ਨਾਲ।